ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਰੂਟੀਨ 'ਚ ਹੀ ਦਿਖਾਈ ਦੇ ਆ ਜੀ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਜੀ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਜੀ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਦੀ ਨਸਲ ਤੇ ਕੰਮ ਕਰਦੇ ਆ ਜੀ। ਤੇ ਅੱਜ ਤੁਹਾਨੂੰ ਟੋਟਲ ਪੰਜ ਕੱਟੀਆਂ ਦਿਖਾਉਣੀਆਂ ਜੀ, ਜਿਹਦੇ ਵਿੱਚ ਦੋ ਕੱਟੀਆਂ ਤੁਹਾਨੂੰ ਬੂਰੀਆਂ ਦਿਖਾ ਦੇਣੀਆਂ ਜੀ। ਠੀਕ ਹੈ ਜੀ, ਬਹੁਤ ਸੋਹਣੇ ਢਾਂਚੇ ਦੀਆਂ ਹੋਣਗੀਆਂ। ਤੇ ਤਿੰਨ ਕੱਟੀਆਂ ਜਿਹੜੀ ਇੱਧਰਲੇ ਪਾਸੇ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ। ਕੱਲੇ ਕੱਲੇ ਨੂੰ ਤੋਰ ਫੇਰ ਕੇ ਦੇਖ ਲਾਂਗੇ। ਰੇਟ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਹੋਊਗਾ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤਾਂ ਹੀ ਕੱਲੀ ਕੱਲੀ ਦੀ ਪ੍ਰੋਪਰ ਸਮਝ ਲੱਗਣੀ ਹੈ। ਠੀਕ ਹੈ ਜੀ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ, ਪਿੰਡ ਆਪਣਾ?
ਨਾਮ ਸਿਕੰਦਰ ਸਿੰਘ ਹੈ ਜੀ। ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਨਗ ਫਿਰ ਆਈ ਜਾਂਦੇ ਰੂਟੀਨ ਜੀ ਆਪਣੇ ਕੋਲੇ?
ਹਾਂਜੀ ਹਾਂਜੀ ਵੀਰੇ, ਆਈ ਜਾਂਦੇ ਆ।
ਠੀਕ ਹੈ, ਪੰਜ ਕੱਟੀਆਂ ਹੈਗੀਆਂ ਹਨਾ ਅੱਜ ਆਪਣੇ?
ਹਾਂਜੀ, ਪੰਜ ਹੈਗੀਆਂ, ਦੋ ਬੂਰੀਆਂ, ਤਿੰਨ ਨੀਲੀ ਦੀ।
ਠੀਕ ਹੈ। ਅੱਛਾ, ਇੱਧਰਲੇ ਪਾਸੇ ਜਿਹੜੀ ਬੂਰੀ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੈ ਇਹ?
ਇਹ ਸਾਲ ਦੀ ਹੈ ਵੀਰੇ।
ਇੱਕ ਸਾਲ ਦੀ?
ਹਾਂਜੀ।
ਠੀਕ ਹੈ ਦੋਸਤੋ, ਇੱਕ ਸਾਲ ਉਮਰ। ਠੀਕ ਹੈ ਜੀ, ਤੇ ਬਾਕੀ ਚੰਗੇ ਢਾਂਚੇ ਦੀ ਹੈ ਦੋਸਤੋ। ਖੋਲ ਲੈ ਇਹਨੂੰ ਮਾੜੀ ਜੀ, ਤੋਰ ਕੇ ਦੇਖ ਲਈਏ ਕੱਲੀ ਕੱਲੀ। ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਸਤਾਈ ਹਜ਼ਾਰ ਰੁਪਈਆ।
ਸਤਾਈ ਹਜ਼ਾਰ।
ਹਾਂਜੀ, ਇੱਕ ਸਾਲ ਆ।
ਠੀਕ ਹੈ। ਉਮਰ ਕਿੰਨੀ ਹੈ? ਇੱਕ ਸਾਲ। ਠੀਕ ਹੈ ਦੋਸਤੋ, ਇੱਕ ਸਾਲ ਉਮਰ ਹੈ ਜੀ। ਠੀਕ ਹੈ ਜੀ, ਕੱਟੀ ਸੋਹਣੀ ਸੁਨੱਖੀ ਹੈ ਤੇ ਬਾਕੀ ਢਾਂਚਾ ਵੀ ਤੁਹਾਨੂੰ ਪਸੰਦ ਆਊਗਾ। ਤੁਹਾਨੂੰ ਪਤਾ ਹੀ ਹੈ ਵੀ ਗਾਹਾਂ ਗਰਮੀਆਂ ਦਾ ਦੋਸਤੋ ਸੀਜ਼ਨ ਚੱਲਦਾ ਪਿਆ। ਠੀਕ ਹੈ, ਤਾਂ ਕਰਕੇ ਪਸ਼ੂਆਂ ਦੇ ਤੁਹਾਨੂੰ ਜ਼ਿਆਦਾਤਰ ਹੁਣ ਵਾਲ ਕੱਟੇ ਹੀ ਮਿਲਣਗੇ। ਠੀਕ ਹੈ, ਕੱਟੀ ਬਹੁਤ ਸੋਹਣੀ, ਜਦੋਂ ਜੱਤ ਆ ਗਈ ਕੱਟੀ ਦੇ ਤਾਂ ਬਹੁਤ ਸੋਹਣਾ ਪਿੰਡਾ ਬਣ ਜਾਣਾ ਇਸ ਕੱਟੀ ਦਾ। ਥਣ ਤੁਹਾਨੂੰ ਦੋਸਤੋ ਦਿਖਾ ਦਿੰਨਾ ਜੀ। ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਥਣ ਦਾ ਸਾਈਜ਼ ਤੇ ਥਣ ਦਾ ਗੈਪ ਉਹ ਤੁਸੀਂ ਦੇਖ ਲਓ, ਬਹੁਤ ਸੋਹਣਾ ਹੈ ਇਸ ਕੱਟੀ ਦਾ।
ਥਣ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਬਸ ਠੀਕ ਹੈ, ਛੱਡ ਦੇ। ਤੇ ਦੋਸਤੋ ਸਤਾਈ ਹਜ਼ਾਰ ਰੇਟ, ਵਿੱਚੋਂ ਮਾਣ ਤਾਣ ਹੋ ਹੀ ਜਾਊਗਾ ਮੌਕੇ ਦੇ ਉੱਤੇ। ਇਹ ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ। ਜਿਹੜੀ ਇਹਦੇ ਨਾਲ ਖੜੀ ਹੈ ਬੂਰੀ ਇੱਕ, ਇਹ ਕਿੰਨੇ ਟਾਈਮ ਦੀ ਹੈ?
ਇਹ ਹੈਗੀ ਹੈ ਵੀਰੇ ਅੱਠਾਂ ਮਹੀਨੇ ਦੀ।
ਅੱਠਾਂ ਮਹੀਨਿਆਂ ਦੀ ਹੈ।
ਹਾਂਜੀ।
ਖੋਲ ਲੈ ਇਹਨੂੰ, ਗੇੜਾ ਕੜਾ ਦੇ। ਇਹਦਾ ਰੇਟ ਕੀ ਹੋਊਗਾ?
ਰੇਟ ਇਹਦਾ ਜੀ ਸਤਾਰਾਂ ਹਜ਼ਾਰ ਰੁਪਈਆ ਹੈਗਾ।
ਸਤਾਰਾਂ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ ਸਤਾਰਾਂ ਹਜ਼ਾਰ। ਠੀਕ ਹੈ ਜੀ, ਥੋੜੀ ਜਿਹੀ ਸਾਂਭਣ ਵਾਲੀ ਹੈ, ਲਿੱਸੀ ਹੈ ਕੱਟੀ, ਜੇ ਸਾਂਭ ਗਈ ਕੱਟੀ ਸੋਹਣੀ ਬਣ ਜਾਣੀ ਹੈ ਵੀ।
ਉਹ
ਰੇਟ ਸਤਾਰਾਂ ਹਜ਼ਾਰ ਰੁਪਿਆ, ਅੱਠ ਨੌ ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਤੇ ਬਾਕੀ ਫੇਸ ਫੂਸ ਚੰਗਾ ਤੇ ਰੰਗ ਵੀ ਕਰਮ ਵਾਲੀ ਦਾ ਸੋਹਣਾ। ਜਦੋਂ ਰਾਜੀ ਹੋ ਗਈ ਦੋਸਤੋ ਕੱਟੀ ਇਹ ਤਾਂ ਸੋਹਣੀ ਬਣ ਜਾਣੀ ਹੈ। ਬਾਕੀ ਕੱਦ ਕੁੱਠ ਕੱਦ ਕੁੱਦ ਹੈ ਜਿਹੜਾ ਦੋਸਤੋ ਉਹ ਠੀਕ ਹੈ। ਠੀਕ ਹੈ ਜੀ, ਬਾਕੀ ਸੇਵਾ ਦੀ ਲੋੜ ਹੈ ਇਸ ਕੱਟੀ ਨੂੰ। ਤੇ ਥਣ ਦੋਸਤੋ, ਹਾਂ ਥਣ ਥੁਣ, ਬਾਕੀ ਚਿਚੜਾ ਚੁਚੜਾ ਵਾਲੀ ਦਵਾਈ ਲਾਉਣ ਵਾਲੀ ਹੈ।
ਥਣ ਇਹਦੀ ਬਹੁਤ ਵਧੀਆ ਲੱਗੀ ਜੀ।
ਕੱਟੀ ਜਦੋਂ ਥੋੜੀ ਜਿਹੀ ਫੁਰ ਗਈ ਤਾਂ ਬਹੁਤ ਸੋਹਣੀ ਬਣ ਜਾਣੀ ਹੈ ਇਹ। ਸਤਾਰਾਂ ਹਜ਼ਾਰ ਰੇਟ ਦੋਸਤੋ, ਮਾਣ ਤਾਣ ਉਹ ਮੌਕੇ ਦੇ ਉੱਤੇ ਹੋਊਗਾ। ਜਿਹੜੀ ਇੱਕ ਇਧਰਲੇ ਪਾਸੇ ਤੀਜੇ ਨੰਬਰ ਤੇ ਖੜੀ ਕੱਟੀ ਖੜੀ ਹੈ ਜਿਹੜੀ, ਇਹ ਕਿੰਨੇ ਟਾਈਮ ਦੀ ਹੈ?
ਇਹ ਵੀ ਵੀਰੇ ਅੱਠਾਂ ਮਹੀਨਿਆਂ ਦੀ ਹੈ।
ਅੱਠਾਂ ਮਹੀਨਿਆਂ ਦੀ ਹੈ।
ਹਾਂਜੀ।
ਖੋਲ ਲੈ ਇਹਨੂੰ ਵੀ।
ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਇਹ ਕੱਟੀ ਤੁਹਾਨੂੰ ਦਿਖਾਊਂਗਾ। ਠੀਕ ਹੈ ਜੀ, ਫੇਸ ਕੁਆਲਿਟੀ, ਅੱਖਾਂ ਬਿਲਕੁਲ ਨੀਲੀਆਂ ਦੋਵੇਂ। ਠੀਕ ਹੈ ਜੀ, ਅੱਠ ਮਹੀਨੇ ਦੋਸਤੋ ਇਸ ਕੱਟੀ ਦੀ ਉਮਰ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਇਹਦਾ ਵੀ ਸਤਾਰਾਂ ਹਜ਼ਾਰ ਜੀ।
ਅੱਛਾ, ਇਹਦਾ ਵੀ ਸਤਾਰਾਂ ਹਜ਼ਾਰ। ਠੀਕ ਹੈ ਜੀ, ਬਾਕੀ ਫੇਸ ਸੋਹਣਾ ਜੀ। ਠੀਕ ਹੈ, ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ। ਬਾਕੀ ਕੱਟੀਆਂ ਸੋਹਣੀਆਂ ਸੁਨੱਖੀਆਂ, ਬਸ ਸਾਂਭਣ ਦੀ ਲੋੜ ਹੈ ਇਹਨਾਂ ਨੂੰ। ਜਿਹੜਾ ਕੋਈ ਵੀਰ ਭਰਾ ਇਹਨਾਂ ਨੂੰ ਸਾਂਭਣ ਵਾਲਾ ਲੈ ਗਿਆ ਤਾਂ ਚੰਗੀ ਸੇਵਾ ਨਾਲ ਜੋ ਜਿਹੜੀਆਂ ਦੋਸਤੋ ਗਾਹਾਂ ਸੋਹਣੀਆਂ ਝੋਟੀਆਂ ਬਣ ਜਾਣਗੀਆਂ। ਸਤਾਰਾਂ ਹਜ਼ਾਰ ਰੁਪਇਆ ਰੇਟ ਜਿਹੜਾ ਦੋਸਤੋ ਮਾਨਤਾਨ ਮੌਕੇ ਦੇ ਉੱਤੇ ਹੋਊਗਾ। ਇੱਕ ਜਿਹੜੀ ਚੌਥੇ ਨੰਬਰ ਤੇ ਹੈ, ਇਹ ਵੀ ਕੱਢ ਲਿਆ ਬਾਹਰ, ਖੋਲ ਲਿਆ। ਤੋਰ ਫੇਰ ਆਪਾਂ ਸਾਰੀਆਂ ਹੀ ਲੈਣੀਆਂ। ਇਹ ਕਿੰਨੇ ਟਾਈਮ ਦੀ ਆ?
ਇਹ ਨੌਂ ਮਹੀਨਿਆਂ ਦੀ ਹੈ।
ਨੌ ਮਹੀਨਿਆਂ ਦੀ ਆ। ਚਲੋ ਦੋਸਤੋ, ਨੌ ਮਹੀਨੇ ਉਮਰ ਹੈ ਜੀ। ਠੀਕ ਹੈ, ਕੋਈ ਗੱਲ ਨਹੀਂ, ਬੰਦੇ ਬੰਦੇ ਨਹੀਂ ਤੁਰਦੀ ਤਾਂ। ਬਾਕੀ ਅੱਖਾਂ ਉੱਖਾਂ ਸਾਫ਼ ਆ, ਸਿੰਗ ਸੁੰਗ ਸੋਹਣੇ ਤੇ ਚਾਰੇ ਪੈਰਾਂ ਤੇ ਮਾਰਕਿੰਗ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ, ਨੌ ਮਹੀਨੇ ਦੋਸਤੋ ਉਮਰ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਵੀ ਵੀਰੇ ਸਤਾਰਾਂ ਹਜ਼ਾਰ ਹੀ ਆ।
ਅੱਛਾ, ਇਹਦਾ ਵੀ ਸਤਾਰਾਂ ਹਜ਼ਾਰ। ਠੀਕ ਹੈ, ਥਣ ਦਿਖਾ ਦਈਏ ਜੀ। ਇਹ ਆ ਲਓ ਦੋਸਤੋ, ਥਣ ਦੇਖ ਲਿਓ ਜੀ। ਬਾਕੀ ਥੋੜੇ ਥੋੜੇ ਨਿਸ਼ਾਨ ਹੈਗੇ ਆ ਨਾ ਉਹ ਦੂਜੇ ਫੋਟ ਆ ਸ਼ਾਨ।
ਹਾਂ ਵੀਰੇ, ਇਹਦਾ ਏਡੇ ਹੀ ਰਹਿਣੇ ਜੀ, ਦੋ ਹੈਗੇ ਆ, ਏਡੇ ਹੀ ਰਹਿਣੇ।
ਹਾਂ, ਬਾਕੀ ਵਧਣੇ ਫੁੱਲਣੇ ਨਹੀਂ ਹਨਾ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਸਤਾਰਾਂ ਹਜ਼ਾਰ ਹੀ ਰੇਟ ਇਸ ਕੱਟੀ ਦਾ, ਮਾਣ ਤਾਣ ਮੌਕੇ ਦੇ ਉੱਤੇ ਹੋਊਗਾ। ਇੱਕ ਟੇਢੇ ਕੱਟ ਦੇ ਵਿੱਚ ਕੱਟੀ ਖੜੀ ਆ, ਇਹ ਵੀ ਕੱਢ ਲਿਆ ਬਾਹਰ ਕੱਟੀ ਦੋਸਤੋ, ਇਹ ਵੀ ਤੁਹਾਨੂੰ ਦਿਖਾਊਂਗਾ ਜੀ, ਤੁਹਾਨੂੰ ਪਸੰਦ ਆਊਗੀ। ਚਾਰੇ ਪੈਰਾਂ ਤੇ ਬਿਲਕੁਲ ਨਾਰਮਲ ਜੀ ਮਾਰਕਿੰਗ, ਬਾਕੀ ਫੇਸ ਫੂਸ ਦੋਸਤੋ ਕੱਟੀ ਦਾ ਸੋਹਣਾ ਇਹਦਾ। ਠੀਕ ਹੈ, ਅੱਖਾਂ ਦੋਵੇਂ ਬਿੱਲੀਆਂ, ਸਿੰਗ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ। ਬਾਕੀ ਕੱਟੀ ਚੰਗੀ ਹੈ, ਸੰਭੀ ਹੈ ਇਹ। ਤੇ ਉਮਰੋਂ ਕਿੰਨੀ ਕੁ ਹੋਊ ਬਈ ਇਹ?
ਉਮਰ ਇਹਨੂੰ ਇਹਦੀ ਸਾਲ ਦੀ ਹੈ।
ਇੱਕ ਸਾਲ ਦੀ। ਠੀਕ ਹੈ ਦੋਸਤੋ, ਰਾਜੀ ਹੈ ਇਹ ਕੱਟੀ, ਇੱਕ ਸਾਲ ਉਮਰ, ਥਣ ਥੁਣ ਚਾਰੇ ਨਿਖੜਵੇ ਆ ਜੀ। ਰੇਟ ਇਹਦਾ
ਰੇਟ ਇਹਦਾ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਛੱਬੀ ਹਜ਼ਾਰ ਰੁਪਇਆ ਟੇਢੇ ਕੱਟ ਵਾਲੀ ਕੱਟੀ ਦਾ ਰੇਟ ਹੈ ਜੀ, ਉਮਰੋਂ ਇੱਕ ਸਾਲ ਹੈ। ਟੋਟਲ ਤੁਹਾਨੂੰ ਪੰਜ ਕੱਟੀਆਂ ਦਿਖਾਈਆਂ ਜੀ, ਸਾਰੀਆਂ ਹੀ ਤੋਰ ਫੇਰ ਕੇ ਦਿਖਾਤੀਆਂ ਤੁਹਾਨੂੰ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਜਿਹੜੀ ਵੀ ਕੱਟੀ ਤੁਹਾਨੂੰ ਪਸੰਦ ਆਵੇ ਕੋਈ, ਉਹਦਾ ਰੇਟ ਜਿਹੜਾ ਬਾਈ ਨੇ ਦੱਸਿਆ ਉਹਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਮੌਕੇ ਦੇ ਉੱਤੇ ਹੋਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।